ਕਿਸੇ ਨੇ ਬੜੇ ਕਮਾਲ ਦੀ ਗੱਲ ਕਹੀ ਏ ਕਿ ਜਦੋਂ ਅਸੀਂ ਚੰਦ ਨੂੰ ਦੇਖਦੇ ਹਾਂ ਤਾਂ ਪਰਮਾਤਮਾ ਦੀ ਸੁੰਦਰਤਾ ਨਜ਼ਰ ਆਉਂਦੀ ਹੈ। ਜਦੋਂ ਸੂਰਜ ਨੂੰ ਦੇਖਦੇ ਹਾਂ ਤਾਂ ਪਰਮਾਤਮਾ ਦਾ ਪ੍ਰਕਾਸ਼ ਦਿਖਦਾ ਏ, ਤੇ ਜਦੋਂ ਅਸੀਂ ਸ਼ੀਸ਼ੇ ਦੇ ਵਿੱਚ ਖੁਦ ਨੂੰ ਦੇਖਦੇ ਹਾਂ ਉਦੋਂ ਪਰਮਾਤਮਾ ਦੀ ਸਭ ਤੋਂ ਸੋਹਣੀ ਰਚਨਾ ਸਾਨੂੰ ਦਿਖਾਈ ਦਿੰਦੀ ਹੈ। ਮਤਲਬ ਕਿ ਅਸੀਂ ਖੁਦ, ਭਾਵ ਕਿ ਖੁਦ ਤੇ ਭਰੋਸਾ ਕਰਨਾ ਸਿੱਖੀਏ। ਸਤਿ ਸ਼੍ਰੀ ਅਕਾਲ। ਜਿਹੜੀ ਕਹਾਣੀ ਤੁਸੀਂ ਸੁਣਨ ਜਾ ਰਹੇ ਹੋ, ਇਹ ਇੱਕ ਬਹੁਤ ਹੀ ਪੁਰਾਣੇ ਜ਼ਮਾਨੇ ਦੀ ਕਹਾਣੀ ਹੈ। ਇੱਕ ਕਿਸਾਨ ਸੀਗਾ ਜਿਹੜਾ ਆਪਣੇ ਮੋਢਿਆਂ ਤੇ ਇੱਕ ਡੰਡਾ ਰੱਖਦਾ ਸੀ ਤੇ ਉਹ ਡੰਡਿਆਂ ਦੇ ਨਾ ਦੋਨੇ ਪਾਸੇ ਘੜੇ ਲਮਕਾ ਲੈਂਦਾ ਹੁੰਦਾ ਸੀ। ਤਲਾਅ ਤੋਂ ਪਾਣੀ ਭਰਦਾ ਤੇ ਪਾਣੀ ਭਰ ਕੇ ਆਪਦੇ ਘਰ ਤੱਕ ਲਿਆਉਂਦਾ। ਇਹ ਉਹਦਾ ਹਰ ਰੋਜ਼ ਦਾ ਕੰਮ ਸੀ। ਹੁਣ ਗੱਲ ਇਹ ਸੀ ਕਿ ਉਹ ਦੋਨੋਂ ਘੜੇ ਬਹੁਤ ਪੁਰਾਣੇ ਹੋ ਚੁੱਕੇ ਸੀ ਤੇ ਇਸ ਕਰਕੇ ਇੱਕ ਘੜਾ ਚੋਣ ਲੱਗ ਪਿਆ ਸੀ। ਤੇ ਕਿਸਾਨ ਜਦੋਂ ਘਰ ਤੱਕ ਪਹੁੰਚਦਾ ਤਾਂ ਦੋ ਘੜੇ ਪਾਣੀ ਦੇ ਹੋਣ ਦੇ ਬਜਾਏ ਸਿਰਫ ਡੇਢ ਘੜਾ ਪਾਣੀ ਦਾ ਰਹਿ ਜਾਂਦਾ ਸੀ। ਜਿਹੜਾ ਘੜਾ ਸਹੀ ਸੀ, ਉਹਨੂੰ ਇਸ ਗੱਲ ਤੇ ਬਹੁਤ ਹੰਕਾਰ ਸੀ। ਉਹ ਹਮੇਸ਼ਾ ਦੂਸਰੇ ਘੜੇ ਨੂੰ ਚਿੜਾਉਂਦਾ ਰਹਿੰਦਾ, ਉਹਦਾ ਮਜ਼ਾਕ ਉਡਾਉਂਦਾ ਰਹਿੰਦਾ ਕਿ ਦੇਖ, ਮੈਂ ਤਾਂ ਕਿਸਾਨ ਦਾ ਪੂਰਾ ਕੰਮ ਕਰਦਾ ਵਾਂ ਤੇ ਉਹਦੀ ਮਿਹਨਤ ਮੈਂ ਅਜਾਈਂ ਨਹੀਂ ਜਾਣ ਦਿੰਦਾ, ਤੇ ਇੱਕ ਤੂੰ ਆ ਜਿਹੜਾ ਕਿਸੇ ਕੰਮ ਦਾ ਹੀ ਨਹੀਂ। ਜਦੋਂ ਕਿਸਾਨ ਨੂੰ ਤੇਰੇ ਸੱਚ ਦਾ ਪਤਾ ਲੱਗ ਗਿਆ ਨਾ, ਤਾਂ ਉਹਨੇ ਤੈਨੂੰ ਸਿੱਟ ਦੇਣਾ ਏ ਤੇ ਨਵਾਂ ਘੜਾ ਲੈ ਆਉਣਾ ਏ। ਇਹ ਗੱਲ ਸੁਣ ਕੇ ਜਿਹੜਾ ਤਿੜਕਿਆ ਹੋਇਆ ਘੜਾ ਸੀ, ਉਹ ਬਹੁਤ ਦੁਖੀ ਰਹਿਣ ਲੱਗ ਪਿਆ। ਉਹ ਸੋਚਦਾ ਕਿ ਕਿਸਾਨ ਵਿਚਾਰਾ ਬਹੁਤ ਮਿਹਨਤ ਕਰਦਾ, ਪਰ ਮੇਰੀ ਵਜ੍ਹਾ ਨਾਲ ਉਹਦਾ ਪਾਣੀ ਅੱਧਾ ਰਹਿ ਜਾਂਦਾ ਏ, ਉਹਦੀ ਮਿਹਨਤ ਅਜਾਈਂ ਜਾਂਦੀ ਏ। ਆਖਿਰ ਮੈਂ ਕਿਹੜੇ ਕੰਮ ਦਾ ਵਾਂ? ਇੱਕ ਦਿਨ ਉਹ ਤੋਂ ਰਿਹਾ ਨਹੀਂ ਗਿਆ। ਉਹਨੇ ਕਿਸਾਨ ਨੂੰ ਇੱਕ ਦਿਨ ਕਹਿ ਹੀ ਦਿੱਤਾ, ਮਾਲਿਕ, ਤੁਸੀਂ ਬਹੁਤ ਮਿਹਨਤ ਕਰਦੇ ਹੋ ਹਰ ਰੋਜ਼, ਪਰ ਮੇਰੀ ਵਜ੍ਹਾ ਨਾਲ ਤੁਹਾਡਾ ਅੱਧਾ ਪਾਣੀ ਰਸਤੇ ਵਿੱਚ ਹੀ ਚੋ ਜਾਂਦਾ। ਹੁਣ ਵਕਤ ਆ ਗਿਆ ਏ, ਤੁਸੀਂ ਮੈਨੂੰ ਸਿੱਟ ਦਿਓ ਤੇ ਨਵਾਂ ਘੜਾ ਲੈ ਆਓ। ਹਾਂ, ਬੁਰਾ ਤਾਂ ਲੱਗੂਗਾ, ਪਰ ਸੱਚ ਇਹੀ ਆ ਕਿ ਮੈਂ ਹੁਣ ਕਿਸੇ ਕੰਮ ਦਾ ਨਹੀਂ ਰਿਹਾ। ਕਿਸਾਨ ਹੱਸਿਆ ਤੇ ਬੋਲਿਆ, ਓਏ ਪਾਗਲਾ, ਤੂੰ ਇੰਨਾ ਦੁਖੀ ਕਿਉਂ ਹੁੰਨਾ? ਦਿਲ ਛੋਟਾ ਨਾ ਕਰ। ਕੱਲ੍ਹ ਸਵੇਰੇ ਜਦੋਂ ਆਪਾਂ ਫੇਰ ਤਲਾਅ ਤੋਂ ਪਾਣੀ ਭਰ ਕੇ ਲਿਆਵਾਂਗੇ ਤਾਂ ਰਸਤੇ ਵਿੱਚ ਇੱਕ ਚੀਜ਼ ਦੇਖੀਂ, ਆਪਾਂ ਫੇਰ ਗੱਲ ਕਰਾਂਗੇ। ਅਗਲੀ ਸਵੇਰ ਫੇਰ ਕਿਸਾਨ ਉਹੀ ਕੰਮ ਕਰਨ ਚੱਲ ਪਿਆ। ਡੰਡੇ ਤੇ ਦੋਨੇ ਘੜੇ ਲਮਕਾਏ, ਤਲਾਬ ਨੂੰ ਤੁਰ ਪਿਆ, ਪਾਣੀ ਭਰਿਆ ਤੇ ਫੇਰ ਵਾਪਸ ਆਉਣ ਲੱਗਾ ਘਰ ਵੱਲ।
ਤਿੜਕੇ ਹੋਏ ਘੜੇ ਨੇ ਦੇਖਿਆ ਕਿ ਰਸਤੇ ਵਿੱਚ ਕਿਨਾਰੇ ਤੇ ਬਹੁਤ ਸੋਹਣੇ ਰੰਗ ਬਿਰੰਗੇ ਫੁੱਲ ਖਿੜੇ ਹੋਏ ਸੀ। ਫੁੱਲ ਦੇਖ ਕੇ ਉਹਦਾ ਦਿਲ ਖੁਸ਼ ਹੋ ਗਿਆ। ਥੋੜ੍ਹੀ ਦੇਰ ਲਈ ਉਹਦੀ ਉਦਾਸੀ ਦੂਰ ਹੋ ਗਈ। ਘਰ ਪਹੁੰਚਦਿਆਂ ਕਿਸਾਨ ਨੇ ਘੜੇ ਨੂੰ ਪੁੱਛਿਆ, ਕਿਵੇਂ ਲੱਗੇ ਤੈਨੂੰ ਫੁੱਲ, ਸੋਹਣੇ ਸੀ ਨਾ? ਤਿੜਕਿਆ ਹੋਇਆ ਘੜਾ ਬੋਲਿਆ, ਹਾਂ ਮਾਲਕ, ਫੁੱਲ ਤਾਂ ਬਹੁਤ ਸੋਹਣੇ ਸੀ, ਪਰ ਮੈਂ ਹਜੇ ਵੀ ਉਦਾਸ ਹਾਂ ਕਿਉਂਕਿ ਅੱਜ ਵੀ ਤੁਸੀਂ ਪੂਰਾ ਪਾਣੀ ਲੈ ਕੇ ਚੱਲੇ ਸੀ, ਪਰ ਘਰੇ ਅੱਧਾ ਹੀ ਪਹੁੰਚਿਆ। ਤੁਹਾਡੀ ਮਿਹਨਤ ਤਾਂ ਫੇਰ ਬੇਕਾਰ ਚਲੀ ਗਈ। ਕਿਸਾਨ ਨੇ ਕਿਹਾ, ਤੈਨੂੰ ਪਤਾ ਏ ਉਹ ਸਾਰੇ ਫੁੱਲ ਤੇਰੀ ਵਜ੍ਹਾ ਨਾਲ ਹੀ ਖਿੜੇ ਆ। ਤੇਰੇ ਵੱਲ ਹੀ ਕਿਉਂ ਉਹਨਾਂ ਸਾਰਿਆਂ ਦਾ ਮੂੰਹ ਸੀ, ਇਹ ਤੈਨੂੰ ਗੱਲ ਦਾ ਪਤਾ ਏ? ਕਿਉਂਕਿ ਮੈਨੂੰ ਬਹੁਤ ਟਾਈਮ ਤੋਂ ਪਹਿਲਾਂ ਦਾ ਪਤਾ ਸੀ ਕਿ ਤੂੰ ਤਿੜਕ ਚੁੱਕਿਆ ਏ। ਇਸ ਲਈ ਮੈਂ ਕੀ ਕੀਤਾ, ਮੈਂ ਬਾਜ਼ਾਰ ਤੋਂ ਬੀ ਲਿਆਇਆ ਤੇ ਜਿਹੜੀ ਸਾਈਡ ਤੂੰ ਲਮਕਦਾ ਏ, ਮੈਂ ਰਸਤੇ ਦੇ ਉਸ ਪਾਸੇ ਸਾਰੇ ਬੀਜ ਬੀਜ ਤੇ ਤੇ ਜਦੋਂ ਵੀ ਤੇਰੇ ਵਿੱਚੋਂ ਪਾਣੀ ਰਿਸਦਾ, ਉਹ ਸਾਰਾ ਪਾਣੀ ਉਹਨਾਂ ਬੀਜਾਂ ਨੂੰ ਪੈ ਜਾਂਦਾ, ਜਿਹਦੇ ਕਰਕੇ ਅੱਜ ਉਹਨਾਂ ਤੇ ਇੰਨੇ ਸੋਹਣੇ ਫੁੱਲ ਉੱਗੇ ਆ। ਤੇ ਉਹ ਰਸਤਾ ਦੇਖ ਕਿੰਨਾ ਸੋਹਣਾ ਹੋ ਗਿਆ ਏ, ਤੇ ਉਹ ਸਿਰਫ ਤੇਰੀ ਵਜ੍ਹਾ ਨਾਲ ਹੋਇਆ ਏ। ਮੈਨੂੰ ਤੇਰੀ ਕਮੀ ਪਤਾ ਸੀ, ਪਰ ਮੈਂ ਉਸ ਕਮੀ ਨੂੰ ਤੇਰੀ ਤਾਕਤ ਬਣਾ ਦਿੱਤਾ। ਦੋਸਤੋ, ਇਹ ਕਹਾਣੀ ਸਿਰਫ ਉਸ ਤਿੜਕੇ ਘੜੇ ਦੀ ਨਹੀਂ ਆ, ਇਹ ਕਹਾਣੀ ਮੇਰੀ ਤੇ ਤੁਹਾਡੀ ਵੀ ਆ। ਇਸ ਦੁਨੀਆ ਵਿੱਚ ਕੋਈ ਵੀ ਪਰਫੈਕਟ ਨਹੀਂ ਆ, ਕਮੀਆਂ ਹਰ ਇੱਕ ਵਿੱਚ ਹੁੰਦੀਆਂ ਏ। ਪਰ ਜੇ ਅਸੀਂ ਆਪਣੀਆਂ ਕਮੀਆਂ ਤੇ ਕੰਮ ਕਰੀਏ ਤੇ ਉਹਨਾਂ ਨੂੰ ਆਪਣੀ ਤਾਕਤ ਬਣਾ ਲਈਏ, ਤਾਂ ਆਪਣੀ ਕੀਮਤ ਸਹੀ ਘੜੇ ਨਾਲੋਂ ਵੀ ਜ਼ਿਆਦਾ ਹੋ ਸਕਦੀ ਏ। ਤੇ ਅਖੀਰ ਮੈਂ ਇਹੀ ਕਹਿਣਾ ਚਾਹੂੰਗਾ ਕਿ ਅਸੀਂ ਜਿੱਦਾਂ ਦੇ ਵੀ ਹਾਂ, ਅਸੀਂ ਆਪਣੇ ਆਪ ਨੂੰ ਸਵੀਕਾਰ ਕਰੀਏ ਤੇ ਅੱਗੇ ਵਧਦੇ ਰਹੀਏ। ਜਲਦੀ ਮਿਲਾਂਗੇ ਇੱਕ ਹੋਰ ਵੀਡੀਓ ਨਾਲ। ਕਹਾਣੀ ਨੂੰ ਪੂਰਾ ਸੁਣਨ ਲਈ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ। ਜੇਕਰ ਸਾਡਾ ਚੈਨਲ ਤੁਸੀਂ ਸਬਸਕ੍ਰਾਈਬ ਹਜੇ ਤੱਕ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਕਰਕੇ ਸਾਡੀ YouTube family ਦਾ ਹਿੱਸਾ ਬਣੋ।